ਕਿ ਐਨ ਐਸ ਏ ਵਾਲਾ ਜਿਹੜਾ ਅੰਮ੍ਰਿਤਪਾਲ ਸਿੰਘ ਵਾਲਾ ਮਾਮਲਾ ਉਹਦੇ 'ਤੇ ਸੁਣਵਾਈ ਸੁਣਵਾਈ ਦੇ ਵਿੱਚ ਕਾਫੀ ਨੁਕਤਿਆਂ 'ਤੇ ਗੱਲਬਾਤ ਹੋਈ, ਜਿਵੇਂ ਕਿ ਦੋਵੇਂ ਪੱਖਾਂ ਦਾ ਹੁੰਦਾ, ਕੁਛ ਹੱਕ ਦੇ ਵਿੱਚ, ਕੁਛ ਵਿਰੋਧ ਦੇ ਵਿੱਚ, ਪਰ ਕੀ ਕੋਈ ਰਾਹ ਪੱਧਰਾ ਹੋ ਸਕਦਾ ਰਿਹਾਈ ਦਾ? ਇਹਦੇ 'ਚ ਸਵਾਲ ਇਹ ਬਣਦਾ ਜੀ।
ਨਹੀਂ, ਹਾਲ ਫਿਲਹਾਲ ਦੇਖੋ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਇਮਕਾਨ ਇਸ ਕਰਕੇ ਮੱਧਮ ਰਹਿ ਜਾਂਦਾ ਹੈ ਕਿ ਯੂਏਪੀਏ ਉਹਨਾਂ ਤੇ ਲਾ ਦਿੱਤਾ ਗਿਆ, ਠੀਕ ਹੈ।
ਜੀ।
ਫਰਜ਼ ਕਰੋ ਐਨਐਸਏ ਟੁੱਟੇਗਾ ਵੀ, ਹੁਣ ਐਨਐਸਏ ਤੇ ਸੁਣਵਾਈ ਹੋ ਰਹੀ ਆ, ਬੁੱਕਣ ਵਾਲਾ ਦੀ ਹੈ ਅਪੀਲ ਹੈ, ਪਟੀਸ਼ਨ ਹੈ,
ਹੂੰ ਜੀ,
ਦਲਜੀਤ ਕਲਸੀ ਦੀ ਪਟੀਸ਼ਨ ਹੈ, ਇੱਕ ਸ਼ਾਇਦ Gur Aujla ਦੀ ਪਟੀਸ਼ਨ ਹੈ।
ਕਲਸੀ ਦੀ, ਬਿਲਕੁਲ, ਹੂੰ
ਮੰਨ ਲਓ ਉਪਰੋਕਤ ਸਾਰੀਆਂ ਪਟੀਸ਼ਨਾਂ ਤੇ ਫੈਸਲਾ ਇਹਨਾਂ ਦੇ ਹੱਕ 'ਚ ਆ ਜਾਂਦਾ ਤੇ ਬਰੀ ਹੋ ਕੇ ਆ ਜਾਣਗੇ।
ਹੂੰ
ਜਾਂ ਬਰੀ ਦਾ ਵੀ ਮਤਲਬ ਕੀ ਹੈ ਕਿ ਐਨਐਸਏ ਖਤਮ ਹੋ ਜਾਏਗਾ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੋਈ ਦੰਡਾਤਮਕ ਨਹੀਂ ਹੈ।
ਜੀ,
ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ, ਦੰਡਾਤਮਕ ਤੋਂ ਭਾਵ ਕਿ ਸਜ਼ਾਤਮਕ ਨਹੀਂ ਹੈ, ਸਜ਼ਾ ਦੇਣ ਵਾਲਾ ਕਾਨੂੰਨ ਨਹੀਂ ਹੈ।
ਹੂੰ ਹੂੰ ਬਿਲਕੁਲ ਜੀ।
ਜਦੋਂ ਤੱਕ ਹੈ ਤੁਸੀਂ ਅੰਦਰ ਹੋ, ਤੁਹਾਨੂੰ ਅੰਦਰ ਇਸ ਕਰਕੇ ਰੱਖਿਆ ਕਿ ਤੁਸੀਂ ਕੋਈ ਐਸਾ ਕੰਮ ਨਾ ਕਰੋ ਕਿ ਜਿਹਦੇ ਨਾਲ ਲਾਅ ਐਂਡ ਆਰਡਰ ਨੂੰ ਖਤਰਾ ਪੈਦਾ ਹੋ ਜਾਵੇ, ਯਾਨੀ ਲਾਅ ਐਂਡ ਆਰਡਰ ਨਾ ਵਿਗੜੇ, ਉਹਦੀ ਰੋਕਥਾਮ ਵਾਸਤੇ ਇੱਕ ਐਕਟ ਹੈ ਨੈਸ਼ਨਲ ਸਿਕਿਉਰਿਟੀ ਐਕਟ, ਤੁਹਾਨੂੰ ਅੰਦਰ ਪਾ ਦਿੱਤਾ।
ਹੂੰ ਜੀ, ਅੰਦਰ ਜੀ।
ਕੋਈ ਵੀ ਏਬੀਸੀ ਬੰਦਾ ਕਿ ਹਾਂ ਬਾਈ ਇੱਥੇ ਪਿਆਰ ਹੈ, ਜਦੋਂ ਐਨਐਸਏ ਖਤਮ ਹੋ ਜਾਏਗਾ ਤੂੰ ਬਾਹਰ ਆ ਜਾਏ, ਠੀਕ ਹੈ ਜੀ, ਉਹ ਤੇ ਬਾਹਰ ਆ ਜਾਣਗੇ।
ਹੂੰ ਜੀ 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 ਹੂੰ
ਪਰ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਕਿਉਂਕਿ ਇੱਕ ਮੁਕੱਦਮਾ ਦਰਜ ਹੋ ਚੁੱਕਾ ਹੈ ਗੁਰਪ੍ਰੀਤ ਸਿੰਘ ਹਰੀਨੌ ਵਾਲੇ ਮਾਮਲੇ 'ਚ ਹੀ ਯੂਏਪੀਏ ਐਕਟ ਤੋਂ, ਤਾਂ ਮੈਂ ਤੁਹਾਨੂੰ ਉਦੋਂ ਹੀ ਦੱਸ ਦਿੱਤਾ ਸੀਗਾ ਕਿ ਜਿਹੜੇ ਲੋਕ ਇੱਕ ਪੋਸਟਰ ਸ਼ੇਅਰ ਕਰ ਰਹੇ ਸੀਗੇ ਕਿ ਚੌਦਾਂ ਨੂੰ ਅੰਮ੍ਰਿਤਪਾਲ ਸਿੰਘ ਆ ਰਹੇ ਆ, ਉਹ ਆਉਣਗੇ, ਤਾਂ ਉੱਥੇ ਮਤਲਬ ਕਿ ਉਹ ਖਬਰ ਜਿਹੜੀ ਆ ਫਾਲਸ ਬਣ ਬਣ ਗਈ ਸੀ, ਕਿਉਂਕਿ ਪਰਿਵਾਰ ਨੇ ਵੀ ਇਸ ਗੱਲ ਦਾ ਖੰਡਨ ਕਰ ਦਿੱਤਾ ਸੀਗਾ।
ਹਰੀ ਨੌ ਵਾਲਾ, ਬਿਲਕੁਲ ਬਿਲਕੁਲ, ਯੂ ਏ ਪੀ ਏ। ਹੂੰ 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 ਜੀ ਜੀ ਬਿਲਕੁਲ।
ਲਿਹਾਜ਼ਾ ਹੁਣ ਮਤਲਬ ਕਿ ਐਨਐਸਏ ਤੇ ਜਿਹੜੀ ਸੁਣਵਾਈ ਹੋਈ ਆ, ਉਹਦੇ 'ਚ ਪੰਜਾਬ ਸਰਕਾਰ ਨੇ ਫਿਰ ਜਾ ਕੇ ਵਿਰੋਧ ਕੀਤਾ ਇਸ ਚੀਜ਼ ਦਾ, ਠੀਕ ਹੈ ਨਾ ਜੀ।
ਹੂੰ ਜੀ,
ਉਹ ਕਹਿੰਦੇ ਆ ਜੀ ਕਿ ਇਹਨਾਂ ਦੇ ਵੱਖਵਾਦੀ ਤਾਕਤਾਂ ਦੇ ਨਾਲ ਸੰਬੰਧ ਨੇ, ਜੇਲ੍ਹ 'ਚ ਬੈਠਿਆਂ ਹੀ ਮਤਲਬ ਕਿ ਇਹਨਾਂ ਦੇ ਸੰਪਰਕ ਨੇ ਜਾਂ ਇਹਨਾਂ ਦੇ ਵਾਸਤੇ ਆ।
ਸੰਬੰਧ ਨੇ ਜੀ,
ਤਾਂ ਦੂਜੇ ਪਾਸੇ ਕੇਂਦਰ ਨੇ ਵੀ ਤਕਰੀਬਨ ਤਕਰੀਬਨ ਸੁਰ ਇੱਕੋ ਜਿਹੇ ਅਲਾਪੇ ਆ, ਤਾਂ ਮਤਲਬ ਕਿ ਨੈਸ਼ਨਲ ਸਿਕਿਉਰਿਟੀ ਐਕਟ ਟੁੱਟ ਜਾਏਗਾ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ, ਕਿਉਂਕਿ ਦੋਹੇ ਹੀ ਸਰਕਾਰਾਂ ਜਿਹੜੀਆਂ ਨੇ ਉਹ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੈ ਉਹਦੀ ਐਕਸਟੈਂਸ਼ਨ ਦੇ ਹੱਕ 'ਚ ਨੇ ਕਿ ਜਿਹੜੀ ਐਕਸਟੈਂਸ਼ਨ ਅਸੀਂ ਕੀਤੀ ਆ ਉਹ ਜਾਇਜ਼ ਵਾ ਵਾਜਬ ਹੈ।
ਹੂੰ ਜੀ, ਜੀ, ਉਹਨਾਂ ਦੇ ਸੋ ਹੱਕ 'ਚ ਨੇ, ਬਿਲਕੁਲ। ਹੂੰ
ਤਾਂ ਦੂਜੇ ਪਾਸੇ ਜੋ ਡਿਫੈਂਸ ਦੀ ਧਿਰ ਹੈ, ਮਤਲਬ ਕਿ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਜਿਹੜੇ ਸਾਥੀ ਆ, ਜਿਹੜੇ ਉਹਨਾਂ ਦੇ ਵਕੀਲ ਆ, ਉਹ ਇਹ ਗੱਲ ਕਹਿੰਦੇ ਆ ਕਿ ਦਰਅਸਲ ਕੀ ਹੈ ਕਿ ਜਿਹੜਾ ਸੰਬੰਧਿਤ ਡੀਸੀ ਹੈ ਉਹਦੇ ਇਲਾਕੇ ਦੇ ਵਿੱਚ ਹੀ ਉਹ ਬੰਦੇ ਹੈ ਨਹੀਂਗੇ, ਤੇ ਤਦ ਵੀ ਐਨਐਸਏ ਜਿਹੜਾ ਉਹ ਵਧਾ ਦਿੱਤਾ ਗਿਆ।
ਹੂੰ ਵਾਲੀ ਧਿਰ, ਬਿਲਕੁਲ ਜੀ ਜੀ, ਹੂੰ ਹੂੰ ਜੀ।
ਮਤਲਬ ਕਿ ਇੱਕ ਗਰਾਊਂਡ ਇਹ ਦਿੱਤਾ ਜਾ ਰਿਹਾ ਸ਼ਾਇਦ, ਤੇ ਇੱਕ ਗਰਾਊਂਡ ਹੋਰ ਵੀ ਆ। ਬਾਕੀ ਮੈਨੂੰ ਲੱਗਦਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੀ ਜਿਹੜੀ ਇਹ ਸੁਣਵਾਈ ਆ ਨਾ, ਉਹ ਦੂਜੇ ਬੰਦਿਆਂ ਵਾਸਤੇ ਬਹੁਤ ਮਹੱਤਵਪੂਰਨ ਹੋ ਜਾਂਦੀ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਛੱਡ ਕੇ।
ਹੂੰ ਛੱਡ ਕੇ।
ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜਦੋਂ ਤੱਕ ਯੂਏਪੀਏ ਬਰਕਰਾਰ ਹੈ ਸਾ, ਉਦੋਂ ਤੱਕ ਨੈਸ਼ਨਲ ਸਿਕਿਉਰਿਟੀ ਐਕਟ ਟੁੱਟ ਵੀ ਜਾਏਗਾ ਤਾਂ ਰਿਹਾਈ ਨਹੀਂ ਹੋਏਗੀ, ਕਿਉਂਕਿ ਐਨਐਸਏ ਤੋਂ ਕਿਤੇ ਖਤਰਨਾਕ ਹੈ ਯੂਏਪੀਏ।
ਹੂੰ ਰਿਹਾਈ ਨਹੀਂ ਹੋਏਗੀ, ਬਿਲਕੁਲ। ਯੂਏਪੀਏ, ਬਿਲਕੁਲ।
ਠੀਕ ਹੈ ਨਾ ਜੀ? ਅੱਗੇ ਵੀ ਆਪਾਂ ਇੱਕ ਦਿਨ ਗੱਲ ਕੀਤੀ ਸੀ ਕਿ ਯੂਏਪੀਏ ਜਦ ਤੱਕ ਬਰਕਰਾਰ ਹੈ, ਜਦ ਤੱਕ ਕਿਸੇ ਵੀ ਬੰਦੇ ਤੇ ਉਹ ਲੱਗਾ ਹੈ, ਤਦ ਤੱਕ ਉਹਨੂੰ ਕੋਈ ਵੀ ਕਿਸੇ ਕਿਸਮ ਦੀ ਰਿਆਇਤ ਜਿਹੜੀ ਹੈ ਉਹ ਮਿਲਣ ਦੀ ਸੰਭਾਵਨਾ ਨਹੀਂ ਰਹਿੰਦੀ।
ਹੂੰ ਹੂੰ ਹੂੰ
ਇਹਦੇ ਵਿੱਚ ਛੇਤੀ ਬੇਲ ਵੀ ਹੈ ਨਹੀਂ।
ਜੀ ਜੀ। ਹੂੰ
ਇਹ ਤੇ ਇਹ ਆ ਕਿ ਕੱਲ੍ਹ ਨੂੰ ਮੰਨ ਲਓ ਕੋਰਟ ਖਤਮ ਕਰ ਦਿੰਦੀ ਹੈ ਜਾਂ ਸਰਕਾਰ ਖਤਮ ਕਰ ਦਿੰਦੀ ਹੈ ਤਦ ਹੈ।
ਹੂੰ
ਹਾਲਾਂਕਿ ਸੁਣਵਾਈ ਜਿਹੜੀ ਟਲ ਗਈ ਹੈ, ਹੁਣ ਫੇਰ ਸੁਣਵਾਈ ਹੋਵੇਗੀ, ਫੇਰ ਦਲੀਲਾਂ ਦਿੱਤੀਆਂ ਜਾਣਗੀਆਂ, ਉਸ ਤੋਂ ਬਾਅਦ ਕੋਈ ਫੈਸਲਾ ਆਏਗਾ ਜੀ।
ਜੀ। ਬਿਲਕੁਲ, ਅਜੇ ਤੱਕ ਤਾਂ ਫਿਰ ਐਨ ਐਸ ਏ ਤੇ ਵੀ ਕਹਿ ਸਕਦੇ ਹਾਂ ਕਿ ਕੋਈ ਫੈਸਲਾ ਨਹੀਂ ਆਇਆ ਹਜੇ ਤੱਕ, ਸਿਰਫ ਉਸ 'ਤੇ ਗੱਲਬਾਤ ਹੀ ਹੋ ਰਹੀ ਹੈ।
ਹਾਂਜੀ, ਕਿਉਂਕਿ ਇਹ ਚੈਲੰਜ ਕੀਤਾ ਗਿਆ ਸੀਗਾ ਕਿ ਜਿਹੜੀ ਪਿਛਲੀ ਐਕਸਟੈਂਸ਼ਨ ਹੋਈ ਆ ਐਨਐਸਏ ਦੀ, ਉਸ ਨੂੰ ਚੈਲੰਜ ਕੀਤਾ ਗਿਆ।
ਹੂੰ ਜੀ।
ਤਾਂ ਮੈਨੂੰ ਲੱਗਦਾ ਕਿ ਜਦ ਨੂੰ ਇਹ ਸੁਣਵਾਈ ਮੁਕੰਮਲ ਹੋਣੀ, ਇਹਨਾਂ ਨੇ ਸ਼ਾਇਦ ਉਦੋਂ ਨੂੰ ਇੱਕ ਐਨਐਸਏ ਦੀ ਐਕਸਟੈਂਸ਼ਨ ਹੋਰ ਕਰ ਦੇਣੀ ਹੈ ਜੀ, ਕਰ ਲਾਗੂ ਕਰ ਦੇਣੀ ਹੈ ਜੀ।
ਲਾ ਦੇਣਗੇ। ਜੀ ਜੀ ਜੀ, ਬਿਲਕੁਲ ਬਿਲਕੁਲ। ਖੈਰ, ਪਰ ਇਹ ਗੱਲ ਜ਼ਰੂਰ ਹੈ ਕਿ ਜਿਹੜੇ ਨਾਲ ਵਾਲੇ ਸਾਥੀ ਨੇ, ਜੇ ਐਨ ਐਸ ਏ ਹਟਦਾ ਤੇ ਉਹਨਾਂ ਵਾਸਤੇ ਸੱਚਮੁੱਚ ਮਹੱਤਵਪੂਰਨ ਹੈ, ਉਹਨਾਂ ਦੀ ਰਿਹਾਈ ਜ਼ਰੂਰ ਹੋ ਸਕਦੀ ਹੈ। ਪਰ ਜਦੋਂ ਤੱਕ ਯੂ ਏ ਪੀ ਏ ਹੈਗਾ, ਉਦੋਂ ਤੱਕ ਅੰਮ੍ਰਿਤਪਾਲ ਸਿੰਘ ਵਾਲਾ ਔਖਾ ਗੱਲ, ਇਹ ਥੋੜ੍ਹਾ ਜਿਹਾ ਕਲੀਅਰ ਹੈ ਗੱਲ।